ਤੇਰੀ ਪਹਿਲਾਂ ਸਲਾਹ ਬਾਹਰੇ ਜਾਣ ਦੀ ਤੀ, ਉਰੇ ਕਾਹਤੋਂ ਕੰਮ ਕਰ ਲਿਆ? ਬਾਹਰੇ ਵਗ ਜਾਂਦਾ ਗਾ ਤੂੰ ਯਾਰ। ਲੈ ਵੀ ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤੇ ਆਹ ਤੁਸੀਂ ਦੇਖ ਰਹੇ ਹੋ ਨਾ, ਬੀਕਾਨੇਰ ਹੋਟਲ ਹੈ। ਤੇ ਤੁਸੀਂ ਧੜੱਲੇਦਾਰ ਤੇ ਮਹਾਜਨ ਲੋਕਾਂ ਨੂੰ ਤਾਂ ਬਹੁਤ ਕਾਮਯਾਬ ਕਰ ਦਿੰਦੇ ਹੋ। ਚਲੋ ਉਹਨਾਂ ਤੋਂ ਵੀ ਆਪਣਾ ਹਨਾ ਹੱਕ ਹੈ ਸਮਾਨ ਲੈਣ ਦਾ, ਪਰ ਆਪਣੇ ਇੱਕ ਬਾਈ ਨੇ ਨਾ ਨਵੀਂ ਦੁਕਾਨ ਕਰੀ ਆ ਉਰੇ, ਮਤਲਬ ਸ਼ਹਿਰ ਵਾਲਾ ਸਮਾਨ ਆਪਾਂ ਨੂੰ ਪਿੰਡ ਦੇ ਵਿੱਚ ਹੀ ਮਿਲ ਜਾਇਆ ਕਰੂਗਾ। ਤੇ ਇਹਨੇ ਸਾਰਾ ਟੂਟੀਆਂ ਦਾ, ਪਲੰਬਰ ਦਾ ਜਿਹੜਾ ਕੰਮ ਹੈ ਉਹ ਕੀਤਾ ਹੈਗਾ। ਮੁੰਡਾ ਬਹੁਤ ਵਧੀਆ ਪੜ੍ਹਿਆ ਲਿਖਿਆ ਮੁੰਡਾ ਹੈ ਤੇ ਨੌਲੇਜ ਵੀ ਰੱਖਦਾ ਨਾ ਇਹ ਕੰਮ ਬਾਰੇ। ਆਪਾਂ ਇਹ ਤੋਂ ਪੁੱਛਾਂਗੇ ਨਾ ਵੀ ਜਿਹੜੇ ਜਿਹੜੇ ਆਪਣੇ ਪਿੰਡ ਦੇ ਵਿੱਚ, ਰਾਹ ਦੇ ਵਿੱਚ ਪਿੰਡ ਪੈਂਦੇ ਨੇ ਜਿਵੇਂ ਹਨਾ, ਉਹ ਸੁਨਾਮ ਤੋਂ ਸਮਾਨ ਲਿਆਉਂਦੇ ਨੇ ਜਾਂ ਚੀਮਿਆਂ ਤੋਂ ਜਾਂ ਧਰਮਗੜ੍ਹ ਤੋਂ ਹਨਾ। ਤੇ ਇਹ ਬਾਈ ਲਵੇ ਹਨਾ ਸਾਰਾ ਸਮਾਨ ਟੂਟੀਆਂ ਦਾ ਹੈਗਾ। ਜਿਵੇਂ ਤੁਹਾਨੂੰ ਦਿਖਾ ਦਈਏ, ਜਿਵੇਂ ਆਪਣੀਆਂ ਜਿਹੜੀਆਂ ਸਿੰਕ ਵਾਲੀਆਂ ਟੂਟੀਆਂ ਹੋ ਗਈਆਂ ਜਾਂ ਆਪਣੇ ਜਿਵੇਂ ਆਹ ਖੇਤ ਵਾਲੇ ਹਨਾ, ਅੱਗੇ ਜੀਰੀ ਵੇਲੇ ਆਪਾਂ ਨੂੰ ਢੱਕਣਾਂ ਦੀ ਲੋੜ ਪੈਂਦੀ ਹੁੰਦੀ ਆ, ਉਹ ਚੀਜ਼ਾਂ ਹਨਾ, ਸਾਰਾ ਫਲੱਸ਼ਾਂ ਫਲੁੱਸ਼ਾਂ ਦਾ, ਇੱਧਰ ਸ਼ੰਕ ਦਾ ਸਾਰਾ ਸਮਾਨ ਮਿਲਦਾ ਹੈ। ਬਾਕੀ ਹਨਾ ਆਪਾਂ ਇਹ ਤੋਂ ਬਾਈ ਤੋਂ ਡਿਟੇਲ ਦੇ ਵਿੱਚ ਪੁੱਛਾਂਗੇ ਵੀ ਕੀ ਕੀ ਆ ਤੁਹਾਡੇ ਲਵੇ ਹਨਾ। ਕੀ ਹਾਲ ਨੇ ਬਾਈ ਹਿਮਾਂਸ਼ੂ? ਉੱਚੀ ਬੋਲੀਂ ਪਹਿਲਾਂ ਤਾਂ ਹਨਾ, ਸੰਗੀਂ ਨਾ ਯਾਰ, ਇਹ ਮੁੰਡਾ ਸੰਗਦਾ, ਇਹ ਕਹਿੰਦਾ ਵੀ ਮੈਨੂੰ ਸੰਗ ਲੱਗਦੀ ਆ, ਪਰ ਮੇਰੀ ਵੀਡੀਓ ਬਣਾ ਦੀਂ। ਤੇ ਹੁਣ ਉੱਚੀ ਬੋਲ ਕੇ ਇਹ ਦੱਸੀਂ ਵੀ ਤੇਰੇ ਲਵੇ ਕੀ ਕੀ ਸਮਾਨ ਹੈ ਹਨਾ, ਜੇ ਕਿਸੇ ਨੇ ਮੰਨ ਲਓ ਜਿਵੇਂ ਕੋਠੀ ਪਾਉਣੀ ਹੈ ਜਾਂ ਘਰ ਪਾਉਣਾ ਹੈ, ਉਹ ਹਨਾ ਵੀ ਕੀ ਕੀ ਚੀਜ਼ਾਂ ਤੁਹਾਡੇ ਤੋਂ ਲੈ ਸਕਦਾ ਹੈ।
ਆਪਣੇ ਕੋਲੇ ਵੀਰੇ ਸਾਰਾ ਤਾਂ ਸੈਨੇਟਰੀ ਦਾ, ਸਾਰਾ ਚਾਈਨਾ ਮੇਡ ਦਾ, ਮਤਲਬ ਸੈਨੇਟਰੀ ਚ ਆ ਗਿਆ, ਜਿਵੇਂ ਪਾਈਪ ਵਗੈਰਾ, ਪਾਈਪ ਫਿਟਿੰਗ ਆ ਗਈ।
ਅੱਛਾ ਅੱਛਾ, ਪਲੰਬਰ ਦਾ ਜਿਵੇਂ।
ਹਾਂ, ਪਲੰਬਰਿੰਗ ਦਾ ਸਾਰਾ।
ਕੋਠੀ ਦੇ ਵਿੱਚ ਜਿਹੜਾ ਕੋਈ
ਕੋਠੀ ਦਾ A to Z ਸਮਾਨ ਆਪਣੇ ਕੋਲ ਆ।
ਠੀਕ ਹੈ।
ਸੁਪਰੀਮ ਕੰਪਨੀ ਦੀ ਆਪਣੇ ਕੋਲ ਫਿਟਿੰਗ ਆ।
ਠੀਕ ਹੈ।
ਤੇ ਬਾਕੀ ਇੱਕ ਫਿਟਿੰਗ ਆ ਗਈ, ਜੈਕੁਆਰ ਦਾ ਆ ਗਿਆ ਸਮਾਨ।
ਠੀਕ ਹੈ।
ਐਕਸੈਸਰੀ ਚ।
ਅੱਛਾ।
ਜੀ, ਇੱਕ ਸੈਰਾ ਕੰਪਨੀ ਆ ਗਈ।
ਠੀਕ ਹੈ।
ਐਂਡ ਆਪਣੇ ਕੋਲੇ ਹੋਰ ਸਾਰਾ ਕੁਝ।
ਲੈ ਮਾੜਾ ਜਿਹਾ ਚੱਕ ਚੱਕ ਕੇ ਐਂ ਕਰ, ਦਿਖਾ ਵੀ ਕਿਹੜੀਆਂ ਕਿਹੜੀਆਂ ਟੂਟੀਆਂ ਨੇ, ਜੇ ਕਿਸੇ ਨੇ ਜਿਵੇਂ ਸ਼ੰਕ ਸ਼ੁੰਕ ਵਾਲੀਆਂ ਟੂਟੀਆਂ ਲੈਣੀਆਂ ਹੋਣ, ਆਪਣੇ ਪਿੰਡ ਵਾਲਿਆਂ ਨੂੰ ਐਂ ਪਤਾ ਤਾਂ ਹੈਗਾ, ਫੇਰ ਵੀ ਯਾਰ ਮਾੜਾ ਜਿਹਾ ਦੱਸ ਦੇ।
ਜੈਕੁਆਰ ਦਾ ਆ ਗਿਆ ਸਾਰਾ ਸਮਾਨ ਵੀਰੇ।
ਅੱਛਾ।
ਤੇ ਨਾਰਮਲ ਬ੍ਰਾਂਡ ਆ ਗਿਆ।
ਠੀਕ ਹੈ।
ਸੈਰਾ ਆ ਗਿਆ ਆਪਣੇ ਕੋਲੇ।
ਠੀਕ ਹੈ।
ਕਾਬਾ ਦੀ ਐਕਸੈਸਰੀ ਆ ਗਈ।
ਠੀਕ ਹੈ।
ਇਹ ਬਾਥਰੂਮ ਐਕਸੈਸਰੀ ਆਉਂਦੀ ਆ।
ਆਹ ਜਿਹੜੇ ਪਾਈਪ ਨੇ, ਇਹ ਕਿੰਨੇ ਕਿੰਨੇ ਇੰਚੀ ਨੇ?
ਸੁਪਰੀਮ ਦਾ ਆਪਣੇ ਕੋਲੇ, ਇਹ ਐਕਸੈਸਰੀ ਆਪਣੇ ਕੋਲੇ ਹੈਵੀ ਚ ਹੀ ਵਰਤਦੇ ਆਪਾਂ।
ਜੇ ਲੋਹੇ ਦੀ ਪਾਈਪ ਲੈਣੀ ਹੋਵੇ ਕਿਸੇ ਨੇ, ਲੋਹੇ ਦੀਆਂ ਨੇ ਪਾਈਪਾਂ ਜਿਵੇਂ ਪਹਿਲਾਂ ਪਾਉਂਦੇ ਸੀ ਹੁਣ?
ਲੋਹੇ ਦੀ ਤਾਂ ਹੁਣ ਹਟ ਗਏ ਪਾਉਣੋਂ।
ਪਾਉਣੋਂ ਹਟ ਗਏ?
ਹੁਣ ਤਾਂ ਆਪਣੇ CPVC ਚੱਲਦੇ ਨੇ, CPVC।
ਆਹ ਸਾਰੇ ਬਾਈ ਇਹਦੇ ਵਿੱਚ ਜੋੜ ਜੂੜ ਸਾਰੇ ਹੈਗੇ ਨੇ, ਜੇ ਕਿਸੇ ਨੇ ਜੁਆਇੰਟ 'ਚ ਜਿਵੇਂ ਟੀ ਪੁਆਇੰਟ ਹੋ ਗਏ।
ਜਿਵੇਂ 3 ਇੰਚੀ, 4 ਇੰਚੀ।
ਅੱਛਾ।
ਹੈਵੀ ਚ ਵਰਤਦੇ ਆਪਾਂ।
ਅੱਛਾ, ਇੱਕ ਇਹ ਕਮਜ਼ੋਰੇ ਜਿਹੇ ਆਉਂਦੇ ਹੁੰਦੇ ਨੇ।
ਉਹ ਆਉਂਦੀ ਆ, ਉਹ ਆਪਾਂ ਦਿੰਦੇ ਨਹੀਂ ਕਿਸੇ ਨੂੰ।
ਊਂ ਰੱਖਦੇ ਹੋ ਕਿ ਰੱਖਦੇ ਨਹੀਂ, ਜੇ ਕਿਸੇ ਨੂੰ ਲੋੜ ਹੋਵੇ?
4 ਇੰਚੀ ਪਈ ਆ।
ਮਤਲਬ ਦੱਸ ਦਿੰਦੇ ਹੋ ਵੀ ਵੀ ਜੇ ਲੈਣਾ ਲੈ ਲਓ, ਨਹੀਂ ਲੈਣਾ ਤੁਹਾਡੀ ਮਰਜ਼ੀ ਹੈ।
ਫਰਕ ਆ। ਦੱਸ ਦਿੰਦੇ ਅਗਲੇ ਨੂੰ।
ਠੀਕ ਹੈ।
ਅੱਧੇ ਰੇਟ ਦਾ ਫਰਕ ਆ।
ਠੀਕ ਹੈ।
ਹਾਂ, ਇਹ CPVC ਆ ਸਾਰਾ ਸਮਾਨ।
ਅੱਛਾ।
ਉਧਰ UPVC ਆ, ਚਿੱਟਾ ਸਮਾਨ ਆ, ਜੇ ਕਿਸੇ ਨੇ ਹਲਕਾ ਪਾਉਣਾ।
ਇੱਕ ਆਹ ਪਾਈਪ ਕਿਹੜੇ ਕਿਹੜੇ ਨੇ, ਕਿਹੜੀ ਕਿਹੜੀ ਕੰਪਨੀ ਦੇ ਨੇ ਇਹ?
ਸੁਪਰੀਮ ਦੇ ਨੇ ਬਈ ਇਹ ਸਾਰੇ।
ਸੁਪਰੀਮ ਦੇ।
ਕੋਈ ਆਪਾਂ ਇਹ ਉਹ ਚੋਂ ਨਹੀਂ ਵਰਤਦੇ ਵੀ ਇੱਕ ਪਾਈਪ ਵਿੱਚੋਂ।
ਅੱਛਾ। ਸੁਪਰੀਮ ਕੰਪਨੀ ਵਧੀਆ ਹੋਊ ਹਨਾ?
ਹਾਂ, ਇਹ ਚ A to Z supreme ਆ।
ਠੀਕ ਹੈ।
ਆਪਾਂ ਇਹ 'ਚ ਕੋਈ ਦੇਸੀ ਨਹੀਂ ਵਰਤਦੇ ਵੀ।
ਠੀਕ। ਆਹ ਟਾਇਰ ਤਾਂ ਨਹੀਂ ਵੇਚਦਾ?
ਨਾ, ਨਾ, ਟਾਇਰ।
ਇਹ ਕਿਸੇ ਦੇ ਪਹਿਲਾਂ ਦੇ ਪਏ ਨੇ। ਆਹ ਪਾਈਪ ਆ ਗਈ, ਇਹ ਕਾਹਦੇ ਵਾਸਤੇ ਵਰਤਿਆ ਜਾਂਦਾ ਹਿਮਾਂਸ਼ੂ?
ਰੱਸਾ ਪਾਈਪ ਆ।
ਠੀਕ ਹੈ।
ਦੱਬਣ ਵਾਸਤੇ।
ਜੇ ਕਿਸੇ ਨੇ ਪਾਣੀ ਇੱਧਰ ਉੱਧਰ ਲਿਜਾਣਾ ਹਨਾ, ਜਿਵੇਂ ਆਪਣੇ ਪਿੰਡ ਦੇ ਵਿੱਚ ਕੋਈ ਮੋਟਰਾਂ ਲੱਗਦੀਆਂ ਨੇ ਹਨਾ, ਜੇ ਕਿਸੇ ਨੇ ਲੈ ਕੇ ਜਾਣਾ ਹੁੰਦਾ ਉਸਤਾਦ, ਉਹ ਵੀ ਲੈ ਜਾਇਆ ਕਰੋ। ਬਾਕੀ ਪਾਣੀ ਵਾਲੀਆਂ ਟੈਂਕੀਆਂ ਆ ਗਈਆਂ ਹਨਾ।
500 ਲੀਟਰ 'ਚ ਇਹ ਛੋਟੀਆਂ ਪਈਆਂ ਨੇ, ਇਹ ਗੇਟ ਛੋਟਾ ਇੱਧਰ ਲੰਘਾਇਆ।
ਜੇ ਕਿਸੇ ਨੇ ਵੱਡੀ ਮੰਗਾਉਣੀ ਹੋਵੇ, ਉਹ ਵੀ ਮੰਗਾ ਦੇਗਾ।
ਵੱਡੀਆਂ ਪਈਆਂ ਨੇ ਕੰਧ ਨਾਲ ਅੰਦਰ।
ਅੱਛਾ, ਉਹ ਅੰਦਰ ਪਈਆਂ ਨੇ, ਠੀਕ ਹੈ। ਆਹ ਕਾਹਦੇ ਪਾਈਪ ਆ ਗਏ? ਇਹ ਤਾਂ ਪਾਣੀ ਵਾਲੀ ਆ ਗਿਆ ਨਾ।
ਕੰਧਾਂ ਵਾਲੇ ਆ ਗਏ ਪੈਪ।
ਆਪਣਾ ਟੂਟੀਆਂ ਵਾਲੇ ਨੇ ਵੀ, ਠੀਕ ਹੈ, ਠੀਕ ਹੈ। ਇਹ ਕਿੰਨੇ ਕਿੰਨੇ ਇੰਚੀ ਮਿਲ ਜਾਣਗੇ?
ਇਹ ਪੌਣਾ ਹੁੰਦੇ।
ਮਤਲਬ ਜਿਹੜੇ ਜਿਵੇਂ ਕਿਸੇ ਨੇ ਫਿਟਿੰਗ ਕਰ, ਠੀਕ ਹੈ।
ਹਾਂ, ਇਹ ਨਹੀਂ ਹੁੰਦਾ।
ਉਹ ਆਇਆ, ਉਹ ਇੱਕ ਸ਼ੈਂਕ ਵਾਲੀਆਂ ਉਹ ਦਿਖਾ ਦੇ ਟੂਟੀਆਂ। ਜੇ ਕਿਸੇ ਨੂੰ ਬਾਈ ਹਨਾ ਪਾਣੀ ਵਾਲੇ ਜਿਵੇਂ ਉਹ ਜੋੜ ਲਾ ਕੇ ਨਹੀਂ ਪਾਈਪ ਪਾਣੀ ਅੱਗੇ ਅੱਗੇ ਲੈ ਜਾਂਦੇ ਆਪਾਂ ਨੇ, ਆਪਾਂ ਜਿਵੇਂ ਉਹ ਚਾਹੀਦੇ ਨੇ ਉਹ ਵੀ ਲੈ ਜਾਓ ਹਨਾ। ਬਾਕੀ ਆਹ ਫਲੱਸ਼ ਆ, ਇਹ ਕਿਹੜੀ ਕਿਹੜੀ ਕੰਪਨੀਆਂ ਨੇ?
ਵਨ ਪੀਸ ਵੱਜਦੇ ਨੇ, ਵਨ ਪੀਸ ਬ੍ਰਾਂਡ ਦੇ ਨੇ, ਜਿਵੇਂ ਐਸਲ ਦੀ ਆ।
ਅੱਛਾ। ਠੀਕ ਹੈ।
ਇਹ ਬੈਲ ਦੀ ਆ, ਆ ਵੀ ਬੈਲ ਦੀ ਆ ਗਈ, ਇਹ ਨਾਰਮਲ ਆ।
ਇਹ ਪੀਲੀਆਂ ਜਿਹੀਆਂ ਤਾਂ ਨਹੀਂ ਹੋ ਜਾਂਦੀਆਂ?
ਸਸਤੀ ਨਾ, ਇਹਨਾਂ ਦੀ ਜ਼ਿੰਮੇਵਾਰੀ ਹੈ ਤਿੰਨਾਂ ਦੀ।
ਠੀਕ ਹੈ।
ਇਹ ਕੰਪਨੀ ਦੇ ਨੇ।
ਠੀਕ ਹੈ।
ਤੇ ਇਹ ਸਸਤੀ ਆ।
ਗਾਰੰਟੀ ਗਰੰਟੀ ਹੈ ਕਿਵੇਂ?
ਗਾਰੰਟੀ ਹੁੰਦੀ ਹੈ ਜੀ, ਵਧੀਆ ਪੀਲੇ ਹੋਣ ਦੀ ਤਾਂ।
ਠੀਕ ਆ, ਸ਼ੰਕ ਇਹਨਾਂ ਦਾ ਰੰਗ ਰੁੰਗ ਤਾਂ ਨਹੀਂ ਉੱਡਦਾ?
ਨਾ, ਇਹ 'ਚ ਸ਼ੈਰਾ ਵੀ ਮਿਲ ਜੂਗੀ।
ਅੱਛਾ।
ਸ਼ੈਰਾ ਦੇ ਪੈਕਿੰਗ 'ਚ ਵੀ ਆ, ਮੈਂ ਸ਼ੈਰਾ ਦਿਖਾ ਦੇ ਬ੍ਰਾਂਡ ਆ।
ਅੱਛਾ,
ਸਾਰਾ ਸ਼ੈਰਾ ਮੇਰੇ ਕੋਲ ਪਿਆ ਨੇ।
ਠੀਕ ਹੈ।
ਜਗ੍ਹਾ ਦੀ ਤੰਗੀ ਆ ਰਹੀ ਹੈ ਥੋੜ੍ਹੀ ਜਿਹੀ।
ਠੀਕ ਹੈ।
ਤਾਂ ਕਰਕੇ ਆ।
ਆਹ ਟੈਂਕੀਆਂ ਦਾ ਢੱਕਣ ਆ ਗਿਆ ਨਾ।
ਹਾਂ, ਸ਼ੈਰਾ ਵਗੈਰਾ ਆਪਾਂ ਸੁਨਾਮ ਲੈਣ ਜਾਂਦੇ ਆ।
ਠੀਕ ਹੈ।
ਆਪਣੇ ਪਿੰਡ ਚ ਆਪਾਂ ਕੋਲ ਮਿਲਦੀ।
ਤੇ ਜਿਹੜੇ ਆਹ ਸ਼ੰਕ ਹੁੰਦੇ ਨੇ ਯਾਰ, ਜਿਵੇਂ ਇਹ ਵੀ ਹਨਾ ਖਰਾਬ ਜਿਹੇ ਹੋ ਜਾਂਦੇ ਨੇ, ਇਹ ਤਾਂ ਨਹੀਂ ਖਰਾਬ ਖਰੂਬ ਹੁੰਦੇ?
ਨਾ, ਇਹ ਵੀ ਵਧੀਆ ਨੇ। ਤਿੰਨੇ ਕੁਆਲਿਟੀ ਨੇ ਆਪਣੇ ਕੋਲੇ।
ਠੀਕ ਹੈ।
ਜਿਵੇਂ ਆਹ ਸੀਟ 'ਚ ਆ, ਇਹ ਵਧੀਆ ਚ ਆ।
ਅੱਛਾ।
ਇਹ ਥੋੜ੍ਹੀਆਂ ਏਦੂੰ ਘੱਟ ਚ ਨੇ।
ਕਿਹੜੀਆਂ? ਜਿਹੜੀਆਂ ਉਹ ਆ ਗਈ?
ਹਾਂ, ਜੇ ਕਿਸੇ ਨੇ ਸਸਤੀ ਲੈਣੀ ਆ।
ਠੀਕ ਹੈ, ਠੀਕ ਹੈ।
ਸਿਸਟਮ ਆ।
ਤੇ ਬਾਕੀ ਜਿਵੇਂ ਹਨਾ ਟੂਟੀਆਂ ਨੂੰ ਜਰਜੀ ਲੱਗ ਜਾਂਦੀ, ਉਹ ਤਾਂ ਨਹੀਂ ਲੱਗਦੀ ਲੁਗਦੀ?
ਨਹੀਂ, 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 ਉਹ ਨਹੀਂ ਲੱਗਦੀ।
ਸਮਾਨ ਬਾਹਲਾ ਮਹਿੰਗਾ ਤਾਂ ਨਹੀਂ ਲਾਉਂਦਾ ਕਿਤੇ, ਸੁਨਾਮ ਨਾਲੋਂ ਮਹਿੰਗਾ ਲਾਈ ਜਾਂਦਾ?
ਨਾ, ਨਾ, ਸੁਨਾਮ ਵਾਲਾ ਰੇਟ ਲਾਵਾਂਗੇ ਆਪਾਂ।
ਅੱਛਾ।
ਕੋਈ ਉਹ ਨਹੀਂ ਹੈਗਾ।
ਨਹੀਂ, ਕਿਤੇ ਮੈਂ ਪਿੰਡ 'ਚ ਬਹਿ ਕੇ ਛਿੱਲ ਲਾ ਲੈ।
ਪਰਚੀ ਬਣਾ ਕੇ, ਆਪਣੀ ਬਣਾ ਕੇ ਆ ਜਾਣਾ, ਆਪਾਂ ਆਪਣੀ ਲੈ ਜਾਣਾ, ਆਪਣੇ ਮਿਲਾ ਕੇ ਦੇਖ ਲੈਣਾ।
ਅੱਛਾ, ਮਤਲਬ ਵੀ ਕਿਤੋਂ ਹੋਰ ਦੁਕਾਨ ਤੋਂ ਜੇ ਪਰਚੀ ਬਣਾ ਲਿਆਉਣਾ।
ਪਰਚੀ ਬਣਾ ਲੈਣਾ, ਆਪਣੇ ਪਰਚੀ ਨਾਲ ਮਿਲਾ ਕੇ ਦੇਖ ਲੈਣਾ।
ਉਦੋਂ ਰੇਟ ਘੱਟ ਦੇ ਦੇਗਾ।
ਘੱਟ ਦੇ ਦਾਂਗੇ।
ਲੈ ਵੀ ਮਿੱਤਰੋ, ਹਨਾ ਇਹਨੂੰ ਕੰਮ ਦਿਓ ਮੁੰਡੇ ਨੂੰ ਯਾਰ, ਵਧੀਆ ਕੰਮ ਪੂਰਾ ਕਰਕੇ ਵੀ ਸ਼ੌਂਕ ਨਾਲ ਰਾਜੀ ਹੈ, ਪੜ੍ਹਿਆ ਲਿਖਿਆ ਮੁੰਡਾ ਹੈ।
ਹਾਂ, ਤੇ ਆਪਾਂ ਇਹੀ ਕਰਿਆ ਵੀ ਪਿੰਡ 'ਚ ਆਪਣੇ ਹਰੇਕ ਚੀਜ਼ ਮਿਲੇ ਪਹਿਲੀ।
ਹਾਂ, ਪਹਿਲਾਂ ਆਪਣੇ ਪਿੰਡ ਦੇ ਵਿੱਚ ਹੈ ਵੀ ਨਹੀਂ ਸੀ ਨਾ ਦੁਕਾਨ।
ਆਪਣੇ ਪਿੰਡ 'ਚ ਇਹ ਨਹੀਂ ਮਿਲਦਾ।
ਆਹ ਇਹ ਕੀ ਚੀਜ਼ ਹੈ?
ਗੋਬਰ ਗੈਸ ਦਾ ਪਾਈਪ ਆ।
ਹਾਂ।
ਤੇ ਇਹ 'ਚ ਜਿਵੇਂ LPG ਵਾਲੇ ਸਿਲੰਡਰ ਕੰਧ ਵਿੱਚ ਵੀ ਪਾ ਲੈਂਦੇ ਨੇ। ਠੀਕ ਹੈ, ਉਹ
ਠੀਕ ਹੈ। ਆਹ ਗਰਮ ਪਾਣੀ ਵਾਲਾ ਇਹ ਵੀ ਵੇਚਦਾ ਹੈ?
ਇਹ ਵੀ ਆ।
ਇਹਦਾ ਚੱਲ ਹੁਣ ਟਾਈਮ ਲੰਘ ਗਿਆ, ਅਗਲੇ ਸਿਆਲ ਦੇ ਦਿਆ ਕਰੀਂ ਫਿਰ।
ਹਾਂ, LED ਸ਼ੀਸ਼ੇ ਸੀਗੇ, ਉਹ ਵੀ ਮੰਗਾ ਕੇ ਦੇ ਦੂੰਗਾ, ਵਿਕ ਗਏ ਹੁਣ।
ਠੀਕ ਹੈ ਬਾਈ, ਹਨਾ ਸਾਰੇ ਆਪਣੇ ਹਨਾ ਪਿੰਡ ਦੇ ਵਿੱਚ ਦੁਕਾਨ ਹੈ, ਜਿਵੇਂ ਕਣਕਵਾਲ, ਭੰਗੂਆਂ, ਦੌਲੇਵਾਲ ਹੋ ਗਿਆ ਨਾ, ਜਿਹੜੇ ਜਿਹੜੇ ਵੀ ਕੋਈ ਹਨਾ ਉਰੋਂ ਦੀ ਲੰਘਦੇ ਨੇ, ਜੇ ਕਿਸੇ ਨੇ, ਚਲੋ ਤੁਸੀਂ ਸੁਨਾਮ ਤੋਂ ਪਰਚੀ ਬਣਾ ਲਿਓ ਹਨਾ, ਪਰ ਸਮਾਨ ਇਹ ਮੁੰਡੇ ਤੋਂ ਲੈ ਕੇ ਜਾਓ, ਕਹਿੰਦਾ ਮੈਂ ਸਸਤਾ ਦਿੰਦਾ ਹੋਰ ਉੱਥੋਂ ਨਾਲੋਂ, ਸੁਨਾਮ ਨਾਲੋਂ।
ਚੀਜ਼ ਨਹੀਂ ਮਾੜੀ, ਇਹ ਕੰਪਨੀ ਦੀ ਚੀਜ਼ ਦਿੰਦੇ ਆ, ਆਪਣਾ ਇਹ ਬੈਨੀਫਿਟ ਆ।
ਕਿਹੜੀਆਂ ਕਿਹੜੀਆਂ ਕੰਪਨੀ?
ਸੁਪਰੀਮ, ਜੈਕੁਆਰ, ਸ਼ੈਰਾ।
ਸੁਪਰੀਮ।
ਹਾਂ।
ਤਿੰਨ ਕੰਪਨੀਆਂ ਦਾ ਸਮਾਨ।
ਕੰਪਨੀਆਂ ਹੋ ਗਈਆਂ, ਬਾਕੀ ਲੋਕਲ ਚੀਜ਼ਾਂ ਆਮ ਚੱਲਦੀਆਂ।
ਬਾਕੀ ਜੇ ਕਿਸੇ ਨੂੰ ਹੋਰ ਵੀ ਕੁਝ ਚਾਹੀਦਾ, ਸਾਰਾ ਕੁਝ ਮਿਲ ਜਾਊ।
ਉਹ ਅਸਲ ਇਹੀ ਚੱਲਦੇ ਨੇ ਆਪਣੇ।
ਠੀਕ ਹੈ ਬਾਈ।
ਐਗਰੀਕਲਚਰ ਪਾਈਪ ਚੱਲਦਾ, ਉਹ ਸੁਪਰੀਮ ਦੀ ਵਰਤਦੇ ਆਪਾਂ।
ਠੀਕ ਹੈ, ਠੀਕ ਹੈ।
ਵਿੱਚ ਮਿਕਸ ਕਰਕੇ ਦੇ ਦਿੰਦਾ ਦੂਜੇ ਪਾਈਪ।
ਠੀਕ ਹੈ, ਠੀਕ ਹੈ।
ਕੰਪਨੀਆਂ ਦੇ ਫੈਕਟਰੀ ਵਾਲੇ, ਅਗਲਾ ਕਹਿੰਦਾ ਵੀ ਫੈਕਟਰੀ ਵਾਲਾ ਪਾਈਪ ਆ, ਉਹ ਕਿਲੋ ਚ ਆਉਂਦੇ ਨੇ, ਉਹ ਤਾਂ ਕੋਈ ਹਲਕੇ ਪਾਈਪ ਹੁੰਦੇ ਨੇ।
ਨਾ ਫਿਰ ਕਿਵੇਂ ਤੇਰੀ ਪਹਿਲਾਂ ਸਲਾਹ ਬਾਹਰੇ ਜਾਣ ਦੀ ਤੀ, ਉਰੇ ਕਾਹਤੋਂ ਕੰਮ ਕਰ ਲਿਆ, ਬਾਹਰੇ ਵਗ ਜਾਂਦਾ ਗਾ ਤੂੰ ਯਾਰ?
ਬਾਹਰੇ ਫਿਰ ਘਰਦਿਆਂ ਨੂੰ ਛੱਡ ਕੇ ਨਹੀਂ ਜਾਇਆ ਯਾਰ।
ਅੱਛਾ, ਅੱਛਾ।
ਹਨਾ, ਔਖਾ ਆਪਾਂ ਹੀ ਕਰੀ ਦਾ, ਮੈਂ B.Tech ਆ।
ਠੀਕ ਹੈ।
ਪਰ ਮੈਨੂੰ ਐ ਸੀ ਵੀ ਆਪਾਂ ਉਰੇ ਕੰਮ ਕਰੀਏ।
ਚੱਲ ਵਧੀਆ ਬਾਈ, ਚੰਗੀ ਗੱਲ ਹੈ ਹਨਾ, ਤੈਨੂੰ ਆਪਣੇ ਸਾਰੇ ਪਿੰਡ ਦੇ ਤੇ ਬਾਹਰਲੇ ਪਿੰਡਾਂ ਵਾਲੇ ਸਾਰੇ ਸਾਥ ਦੇਣਗੇ। ਠੀਕ ਹੈ ਬਾਈ, ਓਕੇ ਬਾਈ, ਧੰਨਵਾਦ।
ਠੀਕ ਹੈ ਬਾਈ।